ਹਾਂਜੀ ਬਾਈ ਜੀ, ਅਸੀਂ ਆਏ ਹਾਂ ਹੜ੍ਹਾਂ ਵਾਲੇ ਇਲਾਕੇ 'ਚ, ਰੋਜ਼ ਹੀ ਜਾਂਦੇ ਹਾਂ ਉੱਥੇ। ਤੇ ਜੋਤ ਮੂਹਰੇ ਕੈਮਰਾ ਮਾਰਦੀ, ਮੀਂਹ ਬਹੁਤ ਪਿਆਗਾ। ਇਹ ਮੀਂਹ ਹੈਗਾ ਗਾ ਬਰਨਾਲੇ ਜ਼ਿਲ੍ਹੇ 'ਚ ਫਿਰਦੇ ਹਾਂ ਅਸੀਂ, ਇੱਥੇ ਨਜਾਇਜ਼ ਹੀ ਮੀਂਹ ਪਿਆਗਾ ਤੇ ਬਹੁਤ ਯਾਰ ਕੁਦਰਤ ਦੀ ਕਰੋਪੀ ਆ, ਬਹੁਤ ਧੱਕਾ ਹੋ ਰਿਹਾਗਾ। ਹੁਣ ਬਾਈ ਜੀ ਆਪਾਂ ਹੜ੍ਹਾਂ ਵਾਲੇ ਇਲਾਕੇ ਦੀ ਗੱਲ ਕਰਦੇ ਆਂ ਵੀ ਉੱਥੇ ਯਾਰ ਪੰਜਾਬ ਜਿਹੜੇ ਹਿਸਾਬ ਨਾਲ ਪਰਿਵਾਰ ਬਣ ਕੇ ਲੜਿਆ ਨਾ, ਉੱਥੇ ਤੁਸੀਂ ਨਜਾਇਜ਼ ਹੀ ਰਾਸ਼ਨ ਸਾਰਾ ਸਮਾਨ ਭੇਜਤਾ, ਉੱਥੇ ਤੁਸੀਂ ਗਰਦ ਕੱਢਤੀ। ਜਿੰਨਾ ਕੁਦਰਤੀ ਹੜ੍ਹ ਆਏ ਆ ਨਾ, ਉਨੇ ਉੱਥੇ ਲੰਗਰ ਦੇ ਹੜ੍ਹ ਆਏ ਵੇ ਆ, ਉਨੇ ਉੱਥੇ ਰਾਸ਼ਨ ਦੇ ਹੜ੍ਹ ਆਏ ਵੇ ਆ। ਮੈਂ ਹੁਣ ਬੇਨਤੀ ਇਹ ਕਰਨੀ ਚਾਹੁੰਨਾਗਾ ਵੀ ਊਂ ਤਾਂ ਤੁਸੀਂ ਨਹੀਂ ਮੰਨਣੀ, ਕਿਉਂਕਿ ਜਿਹੜੇ ਵੀ ਪਿੰਡ 'ਚ ਰਾਸ਼ਨ ਇਕੱਠਾ ਹੋ ਗਿਆ, ਉੱਥੇ ਪਿੰਡ 'ਚ ਇਹ ਗੱਲ ਚੱਲ ਪੈਂਦੀ ਹੈ ਵੀ ਲੈ ਕੇ ਜਾਓ ਭਾਈ, ਲੈ ਕੇ ਜਾਓ। ਮੈਂ ਤਾਂ ਹੁਣ ਇਹ ਬੇਨਤੀ ਕਰਦਾ ਵੀ ਉਹ ਹੜ੍ਹਾਂ ਵਾਲੇ ਇਲਾਕੇ 'ਚ ਹੁਣ ਇਹਦੀ ਰਾਸ਼ਨ ਦੀ ਨਹੀਂ ਜ਼ਰੂਰਤ ਐਡੀ, ਹੁਣ ਉੱਥੇ ਜ਼ਰੂਰਤ ਪਤਾ ਅੱਜ ਤੋਂ ਮਹੀਨੇ ਨੂੰ ਪੈਣੀ ਹੈ। ਜਿਵੇਂ ਦਿਲਜੀਤ ਦੋਸਾਂਝ ਨੇ ਦਸ ਪਿੰਡ ਦਸ ਪਿੰਡ ਸਾਂਭੇ ਆ, ਉਹਨੇ ਗੋਦ ਲਏ ਇੱਕ ਹਿਸਾਬ ਦੇ। ਉਹ ਕਹਿੰਦਾ ਜਦੋਂ ਪਾਣੀ ਉਤਰ ਗਿਆ, ਸਾਰਾ ਖਰਚਾ ਡੰਗਰ ਦਾ, ਮਾਲ ਪਸ਼ੂ ਦਾ, ਟਰੈਕਟਰ ਮੈਂ ਲੈ ਕੇ ਦੇਊਂਗਾ। ਕਿਸੇ ਦਾ ਘਰ ਢਹਿ ਗਿਆ, ਕਿਸੇ ਦੀ ਜ਼ਮੀਨ ਪੱਧਰ ਕਰਨ ਵਾਲੀ ਆ, ਬਰੇਤੀ ਫਿਰਦੀ ਆ, ਕਿਸੇ ਦੀ ਮੋਟਰ ਦਾ ਟਰਾਂਸਫਾਰਮ ਟੁੱਟ ਗਿਆ, ਖੰਭੇ ਟੁੱਟ ਗਏ, ਕਿਸੇ ਦੀ ਮੋਟਰ ਦਾ ਕੋਠਾ ਢਹਿ ਗਿਆ, ਸਾਰਾ ਸਿਸਟਮ ਕਹਿੰਦਾ ਮੈਂ ਕਰਕੇ ਦੂੰ ਸੈੱਟ। ਵੀ ਉਹਦੀ ਗੱਲ ਜਮਾ ਸਹੀ ਆ। ਹੁਣ ਉਹ ਰਾਸ਼ਨ ਭੇਜ ਦਿੰਦਾ, ਪਾਣੀ ਦੀਆਂ ਬੋਤਲਾਂ, ਆਟਾ ਜਾਂ ਹੋਰ ਸਾਰਾ ਸਮਾਨ ਭੇਜ ਦਿੰਦਾ ਉੱਥੇ। ਹੁਣ ਤੁਸੀਂ ਇੱਕ ਗੱਟਾ ਇੱਕ ਗੱਟਾ ਪੰਜ ਸੌ ਬੰਦਾ ਨਹੀਂ ਖਾਂਦਾ, ਇੰਨਾ ਰਾਸ਼ਨ ਕਿੰਨਾ ਕੁ ਖਾਈ ਜਾਣਗੇ? ਐਂ ਕੋਈ ਉਹ ਐ ਉੱਥੇ ਐ ਮਾਹੌਲ ਵੀ ਨਹੀਂ ਹੋਇਆ ਵੀ ਜਮੀ ਭੁੱਖ ਮਰੀ ਫੈਲ ਗਈ। ਹਜੇ ਐ ਪਿੰਡ ਬਚੇ ਵੇ ਆ, ਐ ਕੋਈ ਗੱਲ ਨਹੀਂ, ਅਗਲੇ ਦੇ ਰਿਸ਼ਤੇਦਾਰ ਹੈਗੇ ਆ, ਇੱਕ ਦੂਜੇ ਰਿਸ਼ਤੇਦਾਰਾਂ 'ਚ ਵਗ ਜਾਂਦੇ ਆ, ਉੱਥੇ ਹੜ੍ਹ ਆਉਂਦੇ ਰਹਿੰਦੇ ਆ, ਉਹਨਾਂ ਨੂੰ ਪਤਾ ਹੈਗਾ। ਕਿਉਂਕਿ ਐਤਕੀ ਬੜੀ ਵੱਡੀ ਪੱਧਰ ਤੇ ਮਾਰ ਪੈ ਗਈ। ਉੱਥੋਂ ਪਸ਼ੂ ਉਹ ਆਪਦੇ ਰਿਸ਼ਤੇਦਾਰਾਂ 'ਚ ਛੱਡੇ ਆਉਂਦੇ ਆ ਪਹਿਲਾਂ ਹੀ। ਮੈਂ ਤੇ ਜੋਤ ਜਿਹੜਾ ਮੁੰਡਾ ਕੈਮਰਾ ਫੜੀ ਬੈਠਾ ਸੀ, ਗਏ ਸੀਗੇ ਤੇ ਸਾਨੂੰ ਜਦੋਂ ਅਸੀਂ ਪੁੱਛਿਆ ਕਰੀਏ ਪਸ਼ੂ ਕਿੱਧਰ ਲੈ ਕੇ ਆਉਂਦੇ ਆ, ਉਹ ਕਹਿੰਦੇ ਸਾਨੂੰ ਪਤਾ ਲੱਗਣ ਲੱਗ ਜਾਂਦਾ ਵੀ ਹੁਣ ਦਰਿਆ ਚੜੂਗਾ ਤੇ ਅਸੀਂ ਪਸ਼ੂ ਰਿਸ਼ਤੇਦਾਰਾਂ 'ਚ ਛੱਡੇ ਆਉਂਦੇ ਆ, ਕਿਉਂਕਿ ਪਹਿਲਾਂ ਵੀ ਹੜ੍ਹ ਆਉਂਦੇ ਰਹਿੰਦੇ ਆ। ਇਸ ਲਈ ਬਾਈ ਬੇਨਤੀ ਮੈਂ ਤਾਂ ਇਹੀ ਕਰਦਾ, ਕੀ ਬੇਨਤੀ ਕਰਦਾ ਵੀ ਬਾਈ ਬਣਿਓ, ਬਾਈ ਬਣੇ। ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਹੁਣ ਨਾ ਵੇਸਟ ਕਰੋ ਸਮਾਨ। ਤੁਸੀਂ ਡੀਜ਼ਲ ਜੇ ਮੰਨ ਲਓ ਪਿੰਡ ਚੋਂ ਕਣਕ ਇਕੱਠੀ ਕਰ ਲਈ, ਉਹਨੂੰ ਕਣਕ ਨੂੰ ਵੇਚ ਲਓ, ਉਹਨੂੰ ਰਾਸ਼ਨ ਨੂੰ ਵੇਚ ਕੇ ਡੀਜ਼ਲ ਇਕੱਠਾ ਕਰੋ, ਟਰੈਕਟਰ ਲੈ ਕੇ ਜਾਣੇ ਪੈਣਗੇ, ਕਿਉਂਕਿ ਉਦੋਂ ਆਪਣੀ ਵੀ ਫਸਲ ਸਿਰੇ ਤੇ ਆਜੂ, ਮਹੀਨੇ ਵੀਹ ਦਿਨਾਂ ਨੂੰ ਵੱਢਣ ਵਾਲਾ ਹੋ ਝੋਨਾ, ਉਦੋਂ ਆਪਣੇ ਕੋਲ ਕਿਸੇ ਕੋਲ ਟਾਈਮ ਨਹੀਂ ਹੋਣਾ। ਜੇ ਉਦੋਂ ਪੈਸੇ ਹੋਣਗੇ ਅਗਲੇ ਨੂੰ ਡੀਜ਼ਲ ਦੇ ਦੋਗੇ, ਚੱਲ ਟਰੈਕਟਰ ਅਗਲੇ ਦੇ ਹੋਣਗੇ, ਜਾਂ ਇਹ ਵੀ ਹੋ ਸਕਦਾਗਾ ਤੁਸੀਂ ਟਰੈਕਟਰ ਕਿਰਾਏ ਤੇ ਵੀ ਭੇਜ ਦੋਗੇ। ਜਦੋਂ ਕੋਲੇ ਪੈਸੇ ਨਾ ਹੋਏ, ਹੁਣ ਰਾਸ਼ਨ 'ਚ ਹੀ ਗਲ ਗਿਆ ਸਾਰਾ ਸਮਾਨ, ਤੇ ਫਿਰ ਭਰਾਵੋ ਗੱਲ ਨਹੀਂ ਬਣਨੀ। ਬਸ ਮੈਂ ਇਹੀ ਬੇਨਤੀਆਂ ਕਰਨੀਆਂ ਚਾਹੁੰਦਾ ਵੀ ਉਤਰੋ ਮੈਦਾਨ 'ਚ ਪੈਸਾ ਇਕੱਠਾ ਕਰੋ, ਪਿੰਡ 'ਚੋਂ ਰਾਸ਼ਨ ਇਕੱਠਾ ਕਰੋ, ਉਹਨੂੰ ਸਾਂਭ ਲਓ, ਇੱਕ ਮਹੀਨੇ ਲੋੜ ਪਊਗੀ। ਪਰ ਉੱਥੇ ਹਾਲਾਤ ਬਹੁਤ ਮਾੜੇ ਆ, ਅੱਠ ਨੌ ਪਿੰਡਾਂ 'ਚ ਵੱਡੇ ਪੱਧਰ ਤੇ, ਅੱਠ ਨੌ ਸੂਬਿਆਂ 'ਚ, ਆ ਸੂਬਿਆਂ 'ਚ ਨਹੀਂ, ਅੱਠ ਨੌ ਜ਼ਿਲ੍ਹਿਆਂ 'ਚ, ਅੱਠ ਨੌ ਜ਼ਿਲ੍ਹਿਆਂ 'ਚ ਬਾਹਲੇ ਵੱਡੇ ਪੱਧਰ ਤੇ ਹੜ੍ਹ ਹੜ੍ਹ ਆਏ ਹੋਏ ਆ ਤੇ ਕੰਮ ਹੈਗਾ ਭਰਾਵੋ ਖਰਾਬ, ਸਰਕਾਰਾਂ ਭੱਜ ਗਈਆਂ। ਹੁਣ ਆ ਮੀਂਹ ਬਹੁਤ ਪਈ ਜਾਂਦਾ ਥਾਂ ਥਾਂ ਤੇ, ਜੇ ਮਾਲਵੇ 'ਚ ਜੇ ਹੜ੍ਹ ਨਹੀਂ ਤਾਂ ਮੀਂਹ ਨੇ ਮਾਰਤੇ, ਕਿਉਂਕਿ ਇੱਧਰ ਘੱਗਰ ਚੜੀ ਫਿਰਦੀ ਆ। ਮਾਝਾ ਦੇ ਮਾਝਾ ਦੇ ਦਬਾਬਾ ਹੜ੍ਹਾਂ ਨੇ ਮਾਰਤਾ। ਤੇ ਬਾਈ ਜੀ ਪੰਜਾਬ ਨੂੰ ਜਿਵੇਂ ਉਹ ਦੇ ਦੇਣਾ ਕੱਪ ਕਿਹੜਾ ਹੁੰਦਾ, ਮੰਨ ਲਓ ਯੂਕੇ ਵਾਲਾ ਕਰਾਉਂਦਾ ਹੁੰਦਾ ਦਲਬੀਰ ਗਿੱਲ, ਉਹਨਾਂ ਨੇ ਵੀ ਉਹ ਬੰਦ ਕਰਤਾ। ਕਹਿੰਦੇ ਡੇਢ ਕਰੋੜ ਦਾ ਖਰਚਾ ਆਉਂਦਾ ਹੁੰਦਾ ਕਬੱਡੀ ਕੱਪ। ਹੁਣ ਆਪਾਂ ਨੂੰ ਕਬੱਡੀ ਕੱਪ ਜਾਂ ਹੋਰ ਉਧਰੋਂ ਥੋੜਾ ਜਿਹਾ ਧਿਆਨ ਠਾ ਕੇ ਆਪਾਂ ਨੂੰ ਲੋਕ ਬਚਾਉਣ ਦੀ ਲੋੜ ਆ। ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਇਹ ਹੜ੍ਹ ਅਠਾਸੀ ਵਾਂਗੂ ਆਏ ਆ, ਪਹਿਲਾਂ ਸੰਤਾਲੀ ਨੇ ਮਾਰਤੇ, ਫਿਰ ਚੁਰਾਸੀ ਚ ਸਿਸਟਮ ਹੋ ਗਿਆ, ਅਠਾਸੀ ਚ ਹੋ ਗਿਆ ਹੜ੍ਹ ਆਏ, ਫਿਰ ਹੁਣ ਤੇਈ ਚ ਆ ਗਏ ਸੀ, ਆ ਪੱਚੀ ਚੱਲ ਪਿਆ। ਵੱਡੇ ਪੱਧਰ ਤੇ ਲੋਕਾਂ ਨਾਲ ਭੈੜੀ ਹੋ ਰਹੀ ਆ। ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ, ਆ ਜਾਓ ਮੈਦਾਨ 'ਚ ਉਤਰੋ ਤੇ ਆਪਾਂ ਆਪਦੇ ਬੰਦੇ ਬਚਾ ਲਈਏ, ਠੀਕ ਹੈ ਵੀਰੋ। ਤੇ ਬਾਕੀ ਮੈਂ ਤੁਹਾਨੂੰ ਬਸ ਅਸੀਂ ਰੋਜ਼ ਅਪਡੇਟ ਦਿੰਦੇ ਰਵਾਂਗੇ, ਹੜ੍ਹਾਂ ਵਾਲੇ ਇਲਾਕੇ 'ਚ ਜਾਂਦੇ ਰਹਿੰਦੇ ਆ। ਆ ਸਾਡਾ YouTube channel ਜਿਹੜੀ ਤੇ ਵੀ ਪਾਵਾਂਗੇ, ਇਹਨੂੰ ਸਬਸਕ੍ਰਾਈਬ ਕਰੋ, ਇਹਦੇ ਨਾਲ ਜੁੜੇ ਰਹੋ। ਰੋਜ਼ ਨਵੀਂ ਤੋਂ ਨਵੀਂ ਅਸੀਂ ਅਪਡੇਟ ਲੈ ਕੇ ਆਉਂਦੇ ਹਾਂ। ਅੱਜ ਹਰੀਕੇ ਤੇ ਅਸੀਂ ਫੇਸਬੁੱਕ ਤੇ ਲਾਈਵ ਹੋਏ ਸੀ, ਉੱਥੇ ਵੀ ਦਿਖਾਉਂਦੇ ਰਹਿੰਦੇ ਹਾਂ ਵੀ ਕਿੰਨਾ ਪਾਣੀ ਦਾ ਪੱਧਰ ਚੜ ਗਿਆ, ਕਿੰਨਾ ਉਤਰ ਗਿਆ, ਕੀ ਹੋ ਗਿਆ। ਬਸ ਇਹੀ ਬੇਨਤੀਆਂ ਸੀ। ਧੰਨਵਾਦ, ਜਿਉਂਦੇ ਰਹੋ, ਦੱਬ ਕੇ ਸ਼ੇਅਰ ਕਰ ਦਿਓ।